ਜਿਹੜੀ ਅੱਜ ਸਾਡੀ ਇਹ ਸੇਵਾ ਚੱਲ ਰਹੀ ਹੈ ਇੱਥੇ ਲਕਸ਼ਮੀ ਨਾਰਾਇਣ ਮੰਦਿਰ ਨੰਗਲ, ਜੋ ਨੰਗਲ ਦਾ ਪ੍ਰਮੁੱਖ ਧਾਰਮਿਕ ਸਥਾਨ ਹੈ। ਅਹ ਚਾਰ ਪੰਜ ਦਿਨ ਪਹਿਲਾਂ ਜਿਹੜੀ ਲਗਾਤਾਰ ਬਰਸਾਤ ਹੋਈ ਸੀ ਤੇ ਤੁਸੀਂ ਇੱਕ ਵਾਰੀ ਮੈਂ ਤੁਹਾਨੂੰ ਦਿਖਾ ਦਵਾਂ ਕਿ ਇਸ ਵਕਤ ਕਿੰਨੀ ਜ਼ਿਆਦਾ ਖਾਰ, ਤੇ ਹੁਣ ਵੀ ਜਿਹੜੇ ਪੱਥਰ ਹੈ, ਜਦੋਂ ਰੈਸਕਿਊ ਆਪਰੇਸ਼ਨ ਚੱਲ ਰਿਹਾ ਉਦੋਂ ਵੀ ਜਿਹੜੇ ਪੱਥਰ ਹੈ, ਜਿਵੇਂ ਉਹ ਸਾਹਮਣੇ ਤੁਸੀਂ ਪੱਥਰ ਦੇਖ ਸਕਦੇ ਹੋ, ਸਿਰਫ ਇਸ ਵਕਤ ਸਰੀਏ ਨਾਲ ਟਿਕਿਆ ਹੋਇਆ ਤੇ ਥੱਲੋਂ ਜਿਹੜਾ ਹੈ ਸਾਰਾ ਖੋਖਲਾ ਹੋ ਗਿਆ। ਸਭ ਤੋਂ ਪਹਿਲਾਂ ਸਵੇਰ ਦੇ ਸਾਥੀ ਸਾਥੀ ਨੇ ਇੱਥੇ ਕੰਮ ਕਰਨਾ ਵੀ ਬਹੁਤ ਔਖਾ ਸੀ। ਸਭ ਤੋਂ ਪਹਿਲਾਂ ਫੌਜੀ ਸਾਹਿਬ ਬ੍ਰਹਮਪੁਰ ਤੋਂ, ਅਹ ਕਾਕਾ ਸਾਡੇ ਗੁਰਸੇਵਕ ਸਾਡੇ ਸਿਕਿਉਰਿਟੀ ਚੋਂ, ਇਹ ਸਭ ਪਹਿਲਾਂ ਰੱਸੇ ਨਾਲ ਥੱਲੇ ਉਤਰੇ, ਲਾਈਫ ਵੈਸਟ ਦੇ ਨਾਲ ਪਿਛਲੇ ਸੱਤ ਛੇ ਸੱਤ ਘੰਟੇ ਤੋਂ ਗਿਆਰਾਂ ਸਾਢੇ ਗਿਆਰਾਂ ਵਜੇ ਤੋਂ ਅਹ ਹਨੂੰਮਾਨ ਜੀ ਦਾ ਆਸ਼ੀਰਵਾਦ ਲੈ ਕੇ। ਤੇ ਉਸ ਤੋਂ ਬਾਅਦ ਇੱਥੋਂ ਜਿਹੜੇ ਤੁਸੀਂ ਦੇਖ ਰਹੇ ਹੋ ਇੱਕ ਇੱਕ ਬੋਰੀ ਵੀ ਘੱਟੋ ਘੱਟ ਹਜ਼ਾਰ ਤੋਂ ਉੱਤੇ ਬੋਰੀ ਜਿਹੜੀ ਹੈ ਆ, ਇਹਦੇ ਜਿਹੜੇ ਅਸੀਂ ਜੜ ਮਜ਼ਬੂਤ ਕੀਤੀ ਹੈ ਤਾਂ ਕਿ ਇਹਦੇ ਪੈਰ ਹੈ ਅਹ ਜਿਹੜਾ ਹੈ, ਵਰਨਾ ਇਹ ਸਾਰਾ ਸਟਰਕਚਰ ਕੱਲਾ ਉਨਾ ਹੀ ਨਹੀਂ, ਕੱਲਾ ਰਾਧਾ ਕ੍ਰਿਸ਼ਨ ਮੰਦਿਰ ਨਹੀਂ, ਸਾਰਾ ਹੀ ਸਟਰਕਚਰ ਜਿਹੜਾ ਹੈ ਤੇ ਨਾਲ ਗੁਰੂ ਘਰ ਵੀ ਹੈ ਤੇ ਸਾਰਾ ਹੀ ਸਟਰਕਚਰ ਡੈਮੇਜ ਹੋ ਸਕਦਾ ਸੀ। ਹਾਂ, ਉਧਰਲੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ ਕਿ ਸਾਰਾ ਜਿਹੜਾ ਹੈ ਇਹ ਟੋਟਲੀ ਜਿਹੜਾ ਹੈ ਅੰਦਰੋਂ ਖੋਖਲਾ। ਤਾਂ ਜਿੱਥੇ ਅ, ਸਵੇਰ ਦੇ ਉਤੋਂ ਉਹ ਸਾਡੇ ਰਾਏਪੁਰ ਦੇ ਮੁੰਡੇ ਜਿਹੜੇ ਆ ਉਹ ਰੱਸੀ ਦੇ ਨਾਲ ਬੋਰੀਆਂ ਤੇ ਨਾਲ ਨਾਲ ਸਾਡਾ ਭਰਾ ਭਗੌਰ ਸਾਹਿਬ ਤੋਂ ਸੱਜੀ ਉਹ ਆਪਣੀ ਕਿਸ਼ਤੀ 'ਚ ਵੀ ਬੋਰੀਆਂ ਆ ਰਹੀਆਂ। ਹਾਂ, ਸਕਿਲਡ ਲੇਬਰ ਵੀ ਆ ਸਾਡੀ ਪਰਸਨਲ ਵੀ, ਹੋਰ ਵੀ ਪਹਿਲਾਂ ਵੀ ਇੱਥੇ ਬਹੁਤ ਸਾਰੇ ਸਾਥੀ ਅ, ਜਿਹੜਾ ਡਿਊਟੀ ਕਰਕੇ ਗਏ ਨੇ। ਤੇ ਉੱਤੋਂ ਵੀ ਜਦੋਂ ਬੋਰੀ ਆਉਂਦੀ ਹੈ, ਜੇ ਥੱਲੇ ਕੋਈ ਖੜਾ ਹੋਵੇ ਉਹਦੇ ਤੇ ਵੜ ਕੇ ਉਹਦੇ ਵੀ ਖਤਰਾ ਹੈ। ਹਾਂ, ਇਹ ਪੱਥਰ ਹਜੇ ਵੀ ਜਦੋਂ ਇੱਥੇ ਕੰਮ ਕਰਦੇ ਹੋਏ ਵੀ, ਜਦੋਂ ਹੁਣ ਤਾਂ ਇਹਨੇ ਬਹੁਤ ਸੈੱਟ ਕਰਤਾ, ਜਦੋਂ ਮੈਂ ਆਇਆ ਇੱਥੇ ਪੰਜ ਮੈਂ ਉੱਤੇ ਸੀਗਾ, ਇਹਨੀ ਹੁਣ ਇੱਥੇ ਖੜਨ ਜੋਗਾ ਤੇ ਪੂਰਾ ਇਸ ਇਹ ਯਾਨੀ ਇਸ ਵਕਤ ਇੱਕ ਮਜ਼ਬੂਤ ਜਿਹੜਾ ਸਟਰਕਚਰ ਬਣ ਚੁੱਕਿਆ। ਅ, ਪਰ ਜਦੋਂ ਇੱਥੇ ਕੰਮ ਕਰ ਰਹੇ ਸੀ ਉਦੋਂ ਤਾਂ ਇਹ ਸਾਰਾ ਸਾਰਾ ਪੂਰਾ ਹਿਲਦਾ ਪਿਆ,
ਬਿਲਕੁਲ ਸਰ, ਇਹ ਤਾਂ ਬਿਲਕੁਲ ਪੂਰਾ ਹਿਲਦਾ ਸੀ। ਹੁਣ ਵੀ ਪੱਥਰ ਪੈਰਾਂ 'ਚ
ਤੇ ਇਹਦੇ ਵਿੱਚੋਂ ਇਹ ਨਹੀਂ ਹੈ ਜਿਹੜਾ ਸਾਰਾ ਥੱਲੇ ਤੱਕ ਤੁਸੀਂ ਉਹ ਦੇਖ ਸਕਦੇ ਹੋ, ਉੱਥੇ ਵੀ ਜਿਹੜੇ ਜੰਬੋ ਬੈਗ ਵੀ ਪਾ ਕੇ ਅ, ਜਿਹੜਾ ਹੈ ਇਸ ਸਟਰਕਚਰ ਨੂੰ ਜਿਹੜਾ ਹੈ ਉਹ ਮਜ਼ਬੂਤ ਕੀਤਾ। ਤੇ ਆਹ ਦੇਖੋ, ਫੋਨ ਫੋਨ ਦੇਖੋ ਬੰਦ ਕਰੋ। ਤੇ ਅ, ਹੁਣ ਜਿਹੜਾ ਹੈ ਅ, ਇਸ ਨੂੰ ਅਸੀਂ ਬੋਰੀਆਂ ਉਤਰ ਰਹੀਆਂ ਨੇ ਤੇ ਇਸ ਨੂੰ ਹਜੇ ਹੋਰ ਜਿਹੜਾ ਇਹਦੇ ਪੈਰ ਮਜ਼ਬੂਤ ਕਰਕੇ ਅਗਲੇ ਤਿੰਨ ਚਾਰ, ਤਾਂ ਕਿ ਜਿਹੜਾ ਸਾਡਾ ਮੇਨ ਸਾਡਾ ਮਕਸਦ ਹੈ ਅ, ਰਾਧਾ ਕ੍ਰਿਸ਼ਨ ਮੰਦਿਰ ਜਿਹੜਾ ਹੈ ਮੇਨ, ਇਸ ਵਕਤ ਬਿਲਕੁਲ ਹੀ ਹਵਾ 'ਚ ਹੈ। ਅ, ਉਹ ਪੱਥਰ ਕਿਸੇ ਵੇਲੇ ਵੀ ਗਿਰ ਸਕਦੇ ਉਹਦੇ 'ਚ ਹੋਰ ਵੀ, ਤਾਂ ਇਹਨੂੰ ਬਚਾਉਣਾ ਤੇ ਇਹਦੀ ਜਿਹੜੀ ਜੜ੍ਹ ਅਸੀਂ ਇੱਥੇ ਜਿਹੜਾ ਇਹਨੂੰ ਮਜ਼ਬੂਤ ਕਰਕੇ ਫਿਰ ਉਸ ਤੋਂ ਬਾਅਦ ਜੋ ਗੱਲ ਹੋਈ ਹੈ, ਅ, ਸਰਕਾਰੀ ਠੇਕੇਦਾਰ ਵੀ ਆ ਗਿਆ, ਹੋਰ ਵੀ ਜਿਹੜੇ ਇੱਥੇ ਐਮਈ ਸਾਹਿਬ ਵੀ ਖੜੇ ਨੇ, ਹੋਰ ਵੀ ਜਿਹੜੇ ਇੰਜੀਨੀਅਰ ਨੇ ਜੋ ਸਲਾਹ ਲਈ ਹੈ, ਉਸ ਤੋਂ ਬਾਅਦ ਇਸ ਨੂੰ ਸਾਰੇ ਨੂੰ ਅਸੀਂ ਕਵਰ ਕਰਾਂਗੇ ਵਿਦ ਪ੍ਰੋਪਰ ਪੋਲੀਥੀਨਸ, ਤਾਂ ਕਿ ਕੋਈ ਵੀ ਜਿਹੜਾ ਹੈ ਕਿ ਅਗਲੇ ਇੱਕ ਹਫਤੇ ਰੇਨ ਨਾ ਕੋਈ ਵੀ ਨਾ ਹੋਵੇ। ਤੇ ਜਿਹੜੇ ਇਹਦੇ ਪੈਰ ਹੈ ਉਹ ਹਜੇ ਇੱਥੇ ਹੋਰ ਪੰਜ ਸੱਤ ਸੌ ਹਜ਼ਾਰ ਬੋਰੀ ਜਿਹੜੀ ਆ ਉਹ ਪਊਗੀ, ਜਿੱਥੇ ਤੱਕ ਪੂਰਾ ਸਟਰਕਚਰ ਅਸੀਂ ਉੱਥੇ ਤੱਕ, ਤਾਂ ਕਿ ਜਿੰਨਾ ਇਹਦਾ ਮਜ਼ਬੂਤ ਹੈ ਉਸ ਤੋਂ ਬਾਅਦ ਬੱਲੀਆਂ ਲਾ ਕੇ ਇਹਨੂੰ ਤਰਪਾਲ ਦੇ ਨਾਲ, ਤਾਂ ਕਿ ਜਿਹੜਾ ਬਿਲਡਿੰਗ ਹੈ ਉਹ ਖਾਸ ਕਰਕੇ ਉਹ ਵਾਲਾ ਹਿੱਸਾ ਜਿਹੜਾ ਉਹ ਮਜ਼ਬੂਤ ਹੋ ਸਕੇ। ਹਾਂ, ਧੰਨਵਾਦ। ਇਸ ਦੇ ਨਾਲ ਹੀ ਜਿਹੜੇ ਨੌਜਵਾਨ ਦੇਖ ਰਹੇ ਨੇ, ਮੇਰੀ ਬੇਨਤੀ ਹੈ ਕਿ ਖਰੋਟਾ ਇੱਕ ਪਾਰ ਪਿਆ, ਖਰੋਟਾ ਤੇ ਮਹਿੰਦਲੀ ਕਲਾਂ, ਇਹ ਦੋ ਜਗ੍ਹਾ ਸੇਵਾ ਚੱਲ ਰਹੀ ਹੈ। ਮਹਿੰਦਲੀ ਕਲਾਂ ਵੀ ਸਾਨੂੰ ਜਿਹੜੇ ਹੈ ਨੌਜਵਾਨਾਂ ਦੀ ਲੋੜ ਹੈ ਤੇ ਖਰੋਟਾ ਵੀ ਜਿਹੜੀ ਹੈ ਲੋੜ ਹੈ। ਧੰਨਵਾਦ।